ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਮਹਿੰਗੇ ਸ਼ਬਦਾਂ ਦਾ ਉਚਾਰਨ ਸਿੱਖਣਾ ਹੈ, ਕਿਉਂਕਿ ਲੜੀਵਾਰ ਆਪਾਂ ਗੁਰਬਾਣੀ ਦੇ ਵਿੱਚ ਆਏ ਹੋਏ ਮਹਿੰਗੇ ਸ਼ਬਦ, ਕਠਿਨ ਸ਼ਬਦਾਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ। ਤੇ ਸਾਰੇ ਹੀ ਸ਼ਬਦ ਜਿਹੜੇ ਗੁਰਬਾਣੀ ਵਿੱਚ ਮਹਿੰਗੇ ਸ਼ਬਦ ਆਏ ਨੇ, ਕਠਿਨ ਸ਼ਬਦ ਆਏ ਨੇ, ਉਹਨਾਂ ਦੀ ਸੰਥਿਆ ਸਾਰੀ YouTube ਦੀ ਪਲੇਲਿਸਟ ਦੇ ਵਿੱਚ ਪਈ ਹੋਈ ਹੈ। ਸਿੱਖੋ ਗੁਰਬਾਣੀ ਚੈਨਲ ਦਾ ਨਾਂ ਹੈ। YouTube ਦੀ ਪਲੇਲਿਸਟ ਵਿੱਚ ਜਾਓਗੇ, ਉੱਥੇ ਸਾਰੀ ਸੰਥਿਆ ਤੁਹਾਨੂੰ ਮਿਲ ਜਾਊਗੀ। ਸਹਿਸਕ੍ਰਿਤੀ ਦੀ ਸੰਥਿਆ, ਭੱਟਾਂ ਦੇ ਸਵਈਏ, ਗੂਜਰੀ ਰਾਗ ਦਾ ਪਦਾ, ਤਲੰਗ ਰਾਗ ਦਾ ਪਦਾ, ਪੰਜ ਬਾਣੀਆਂ ਦੀ ਸੰਥਿਆ ਅਤੇ 52 ਅੱਖਰੀ ਸੁਖਮਨੀ ਸਾਹਿਬ ਦੀ ਜੈਸਰੀ ਦੀ ਵਾਰ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਉੱਥੇ ਦੱਸੇ ਹੋਏ ਨੇ। ਸੋ ਅੱਜ ਆਪਾਂ ਇਹਨਾਂ ਸ਼ਬਦਾਂ ਦਾ ਉਚਾਰਨ ਸਿੱਖਣਾ ਹੈ ਕਿ ਇਹਨਾਂ ਨੂੰ ਪੋਲੇ ਸ਼ਬਦ ਪੜ੍ਹਨਾ ਹੈ ਜਾਂ ਕੱਸ ਕੇ ਬੋਲਣ ਵਾਲੇ ਸ਼ਬਦ ਨੇ। ਇਹ ਜਿਹੜੇ ਸ਼ਬਦ ਨੇ, ਇਹ ਮਾਰੂ ਰਾਗ ਦੇ ਵਿੱਚ ਜਿਹੜੀ ਵਾਰ ਆਉਂਦੀ ਹੈ, ਦੂਸਰੀ ਵਾਰ, ਇੱਕ ਪਹਿਲੀ ਵਾਰ, ਇੱਕ ਦੋ ਵਾਰ ਆਉਂਦੀਆਂ, ਦੂਸਰੀ ਵਾਰ ਦੇ ਵਿੱਚ ਮਾਰੂ ਡੱਖਣੇ ਜਿਹੜੀ ਵਾਰ ਆਉਂਦੀ ਹੈ, ਉਹਨਾਂ ਵਿੱਚ ਇਹ ਸ਼ਬਦ ਆਉਂਦਾ ਹੈ। ਹੁਣ ਮੰਮਾ ਥੱਥੇ ਕੰਨਾ ਹੈ, ਪਰ ਗੁਰਬਾਣੀ ਵਿੱਚ ਕਿਤੇ ਵੀ ਲਿਖਤੀ ਰੂਪ ਦੇ ਵਿੱਚ ਅਧਕ ਨਹੀਂ ਆਇਆ ਕਿਤੇ ਵੀ, ਪਰ ਕੁਝ ਸ਼ਬਦ ਨੇ ਅਧਕ ਲਾ ਕੇ ਉਚਾਰਨ ਹੁੰਦੇ ਨੇ, ਕੱਸ ਕੇ ਬੋਲਣੇ ਨੇ। ਕਈ ਸ਼ਬਦ ਪੋਲੇ ਪੜ੍ਹੇ ਜਾਂਦੇ ਨੇ, ਕਈ ਸ਼ਬਦ ਕੱਸ ਕੇ ਬੋਲੇ ਜਾਂਦੇ ਨੇ। ਇਸ ਸ਼ਬਦ ਨੂੰ ਕੱਸ ਕੇ ਬੋਲਣਾ ਹੈ ਮੱਥਾ, ਅਧਕ ਲਾ ਕੇ ਮੱਥਾ ਕਹਿਣਾ, ਮਥਾ ਨਹੀਂ ਕਹਿਣਾ। ਜੇ ਪੋਲਾ ਪੜਾਂਗੇ ਕੋਈ ਅਰਥ ਨਹੀਂ ਬਣੇਗਾ, ਅਧਕ ਲਾ ਕੇ ਉਚਾਰਨ ਕਰਨਾ ਹੈ ਮੱਥਾ। ਅੱਗੇ ਆ ਗਿਆ ਹੱਥਾ, ਇਹਨੂੰ ਵੀ ਅਧਕ ਲਾ ਕੇ ਉਚਾਰਨ ਕਰਨਾ ਹੈ, ਹਾਹਾ ਥੱਥੇ ਕੰਨਾ ਹੱਥਾ, ਹਥਾ ਨਹੀਂ ਪੜਨਾ, ਇਹ ਵੀ ਕੱਸ ਕੇ ਬੋਲਣਾ ਹੈ ਹੱਥਾ। ਅੱਗੇ ਆ ਗਿਆ ਜਪੰਥਾ, ਚਪੰਥਾ ਪੜ੍ਹਨਾ, ਇੱਥੇ ਟਿੱਪੀ ਲੱਗੀ ਹੈ, ਜੋ ਟਿੱਪੀ ਲੱਗ ਜੇ ਸੰਗਤ ਜੀ, ਉਹ ਵੀ ਕੱਸ ਕੇ ਸ਼ਬਦ ਬੋਲਿਆ ਜਾਂਦਾ ਹੈ। ਇਸ ਦਾ ਉਚਾਰਨ ਹੈ ਜਪੰਥਾ, ਇਕੱਠਾ ਹੀ ਪੜ੍ਹਨਾ ਜਪੰਥਾ। ਅੱਗੇ ਆ ਗਿਆ ਸੱਸਾ ਮੰਮਾ ਰਾਰਾ ਥੱਥੇ ਕੰਨਾ, ਇਸ ਦਾ ਜਿਹੜਾ ਉਚਾਰਨ ਹੈ ਇਹ ਵੀ ਕੱਸ ਕੇ ਹੈ, ਇਕੱਠਾ ਹੀ ਪਾਠ ਕਰਨਾ ਹੈ, ਸਮਰੱਥਾ ਨਹੀਂ ਪੜ੍ਹਨਾ, ਸਮਰੱਥਾ, ਰਾਰੇ ਉੱਤੇ ਅਧਕ ਲੱਗੇਗਾ, ਰਾਰੇ ਉੱਤੇ ਅਧਕ ਲਾ ਕੇ ਉਚਾਰਨ ਹੋਵੇਗਾ ਸਮਰੱਥਾ, ਇਕੱਠਾ ਹੀ ਪੜ੍ਹਨਾ ਹੈ ਸਮਰੱਥਾ, ਕੱਸ ਕੇ ਬੋਲਣਾ ਹੈ। ਅੱਗੇ ਆ ਗਿਆ ਲੱਲਾ ਥੱਥੇ ਕੰਨਾ, ਇਹ ਜਿਹੜਾ ਸ਼ਬਦ ਹੈ ਸੰਗਤ ਜੀ ਕੱਸ ਕੇ ਬੋਲਣਾ ਹੈ, ਇਹ ਪੋਲਾ ਸ਼ਬਦ ਨਹੀਂ ਉਚਾਰਨ ਕਰਨਾ, ਇਸ ਦੇ ਅਧਕ ਲੱਗੇਗਾ ਲੱਥਾ, ਇਹਨੂੰ ਬੋਲਣਾ ਲੱਥਾ, ਲੱਥਾ ਨਹੀਂ ਬੋਲਣਾ, ਲੱਥਾ ਕੱਸ ਕੇ। ਅੱਗੇ ਆ ਗਿਆ ਐੜਾ ਗੱਗਾ ਥੱਥੇ ਕੰਨਾ, ਇਹ ਇਸ ਦੇ ਉੱਤੇ ਸਾਧ ਸੰਗਤ ਜੀ ਗੱਗੇ ਦੇ ਉੱਤੇ ਅਧਕ ਲੱਗੇਗਾ ਤੇ ਜਿਹੜਾ ਐੜਾ ਹੈ ਇਹ ਸੰਬੰਧਕ ਲੱਗੇਗਾ। ਜੇ ਸੰਬੰਧਕ ਲਾ ਕੇ ਉਚਾਰਨ ਨਹੀਂ ਕਰਦੇ ਤੇ ਇਸ ਦਾ ਉਚਾਰਨ ਬਣ ਜਾਂਦਾ ਅਗਥਾ, ਪਰ ਅਗਤਾ ਪਾਠ ਨਹੀਂ ਪੜ੍ਹਨਾ, ਇਸ ਦਾ ਸ਼ੁੱਧ ਉਚਾਰਨ ਹੈ ਅਗੱਥਾ, ਅਗੱਥਾ। ਐੜਾ ਸੰਬੰਧਕ ਲਾਉਣਾ ਹੈ, ਗੱਗੇ ਉੱਤੇ ਅਧਕ ਲੱਗੇਗਾ, ਥੱਥੇ ਕੰਨਾ ਹੈ ਅਗੱਥਾ, ਅਗੱਥਾ ਪੜ੍ਹਨਾ ਹੈ।
ਅੱਗੇ ਸ਼ਬਦ ਆ ਗਿਆ ਕੱਕਾ ਥੱਥੇ ਕੰਨਾ, ਕਥਾ। ਇਹ ਸ਼ਬਦ ਪੋਲਾ ਹੈ, ਇਸ ਸ਼ਬਦ ਉੱਤੇ ਕੋਈ ਵੀ ਅਧਕ ਨਹੀਂ ਲੱਗੇਗਾ। ਇਹ ਸ਼ਬਦ ਹੈ ਕਥਾ, ਪੋਲਾ ਸ਼ਬਦ ਹੈ ਕਥਾ। ਬਾਕੀ ਸਾਰਿਆਂ ਸ਼ਬਦਾਂ ਦੇ ਉੱਤੇ ਅਧਕ ਲੱਗੇਗਾ, ਅਧਕ ਲਾ ਕੇ ਉਚਾਰਨ ਹੋਵੇਗਾ। ਸੋ ਸੰਗਤ ਜੀ, ਆਪ ਜੀ ਨੇ ਇਹਨਾਂ ਮਹਿੰਗੇ ਸ਼ਬਦਾਂ ਦਾ ਉਚਾਰਨ ਆਪ ਜੀ ਨੇ ਸਰਵਣ ਕੀਤਾ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।